ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਗੁਰਦਾਸਪੁਰ ਸ਼ਰਾਬ ਦੇ ਤਸਕਰ ਤਸਕਰੀ ਲਈ ਵੱਖ ਵੱਖ जुगाੜ ਲਗਾਉਂਦੇ ਰਹਿੰਦੇ ਹਨ ਅਜੇਹਾ ਹੀ ਜੁਗਾਰ ਇੱਕ ਨਸ਼ਾ ਤਸਕਰ ਵੱਲੋਂ ਲਗਾਇਆ ਗਿਆ ਸੀ ਜਿਸ ਨੇ ਆਇਲ ਟੈਂਕਰ ਦੇ ਵਿੱਚ ਤੈਖਾਨਾ ਬਣਾ ਕੇ ਸ਼ਰਾਬ ਦੀਆਂ ਪੇਟੀਆਂ ਲੁਕਾਈਆਂ ਸਨ ਪਰ ਪੁਲਿਸ ਦੇ ਕਾਬੂ ਆ ਗਿਆ ਥਾਣਾ ਸਦਰ ਪੁਲਿਸ ਨੇ ਇਸ ਟੈਂਕਰ ਵਿੱਚੋਂ 41 ਪੇਟੀਆਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਹਨ ਜੋ ਚੰਡੀਗੜ੍ਹ ਵਿੱਚ ਵੇਚਣ ਲਈ ਸਨ ਦੱਸਿਆ ਜਾ ਰਿਹਾ ਹੈ ਕਿ ਹਿਮਾਚਲ ਪ੍ਰਦੇਸ਼ ਦੇ ਨੰਬਰ ਲੱਗੇ ਇਸ ਆਇਲ ਟੈਂਕਰ ਨੂੰ ਹੁਸ਼ਿਆਰਪੁਰ ਦਾ ਰਹਿਣ ਵਾਲਾ ਇੱਕ ਡਰਾਈਵਰ ਚਲਾ ਰਿਹਾ ਸੀ ਪਰ ਇਸ ਟੈਂਕਰ ਨੂੰ ਸ਼ਰਾਬ ਤਸਕਰੀ ਲਈ ਵਰਤਿਆ ਜਾ ਰਿਹਾ ਸੀ ਤੇਲ ਸਪਲਾਈ ਲਈ ਨਹੀਂ ਇਸ ਟੈਂਕਰ ਦੇ ਮਾਲਕ ਕੋਲੋਂ ਵੀ ਪੁੱਛਗਿੱਛ ਕੀਤੀ ਜਾਏਗੀ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਮਾਨਯੋਗ ਅਸੰਬੀ ਸਾਹਿਬ ਗੁਰਦਾਸਪੁਰ ਜੀ ਦੇ ਨਿਰਦੇਸ਼ ਅਨੁਸਾਰ ਜਿਹੜੇ ਭੜੇ ਪਰਚਾ ਦੀ ਚੈਕਿੰਗ ਸੰਬੰਧੀ ਅਤੇ ਨਾਚਲੀ ਰੋਗ ਥਾਮਸ ਤੋਂ ਮਦਦ ਮੈਂ ਚੱਲ ਰਹੀ ਸੀ ਇਸ ਤਰ੍ਹਾਂ ਸਾਡੇ ਪੁਲਿਸ ਨੂੰ ਇੱਕ ਮੁਕਬਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕ ਨੂੰ ਤਸਕੀਰ ਕੀਤੀ ਜਾ ਰਹੀ ਹੈ ਜਿਸ ਦੇ ਸੰਬੰਧ ਵਿੱਚ ਸਤੋਂ ਸਾਡੇ ਸਰਦਾਰ ਤੇ ਸਪੈਸ਼ਲ ਪੁਲਿਸ ਦੇ ਇੰਸਪੈਕਟਰ ਜਸਵੀਰ ਸੰਗਰ ਨੇ ਨਾਕਾ ਬੰਦਨੀ ਪਾਈ ਫਾਸਤੇ ਲਾਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਤੋਂ ਉਸ ਵਿੱਚੋਂ 48 ਪੇਟੀਆਂ ਸ਼ਰਾਬ ਦਾ ਘਟਾ ਬਰਾਮਦ ਹੋਈ ਜਸਤੇ ਖਾਨਸਾ ਤੱਕ ਅੱਫਾਇਰ ਰੌਲ ਕਰ ਲਈ ਜੀ ਦੋ ਚੀਨੋ ਟਰੱਕ ਡਰਾਈਵਰ ਨੂੰ ਪਾਰ ਕਰ ਲਏ ਸਰ ਇਹਨਾਂ ਮੈਚੀਟਰ ਪਾਰਟ ਅਸੀਂ ਅੱਜ ਪੁੱਛ ਵਿੱਚ ਕਰ ਰਹੇ ਹਾਂ ਤੇ ਬੈਕਵਰਡ ਤੇ ਫਾਰਵਰਡ ਲਿਖ ਕੇ ਇਹਨਾਂ ਨੂੰ ਪਤਾ ਕਰਾਂ ਕਿ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਜਾਣਾ ਠੀਕ ਹੈ ਜਿਹੜਾ 13 ਵਾਲਾ ਟੈਂਕਰ ਉਹਦੇ ਵਿੱਚ ਖਾਣੇ ਬਣਾਏ ਹੋ ਸੀ ਤੇ ਉਹਦੇ ਵਿੱਚ ਬੇਟੀਆ ਰੱਖੀ ਹੋਈ ਸੀ ਚੰਡੀਗੜ੍ਹ ਮਾਰਕਾ ਸਰ ਚੰਡੀਗੜ੍ਹ ਤੋਂ ਆਏ ਸੀ ਫਿਰ ਇਹਦਾ ਨਾਂ ਹੈ ਕਹਿੰਜੀ ਬਲਵਿੰਦਰ ਸਿੰਘ ਸਨ ਜੋਸਵਿੰਦਰ ਸਿੰਘ ਮਸ਼ਹੂਰ ਕਰਤਾ ਰਹੇ ਨੇ ਕੁਛ ਕਿਸ ਕਰਨੀ ਹੈ ਵੀ ਕਿੱਥੋਂ ਲੈ ਕੇ ਆਸੀ ਤੇ ਕਿਥੇ ਨੇ ਸਪਲਾਈ ਕਰਦੇ ਨੇ ਜਿਹੜਾ ਟੈਂਕਰ ਸੀ ਉਹਦਾ ਆਪਣਾ ਸੀ ਜਾਂ ਇਹਨੇ ਕਰਾਇਆ ਕਰਾਇ ਦੀ ਟੈਂਕਰ ਕਰਾਇ ਤੁਸੀਂ ਕਰਾਇਆ ਡਰਾਈਵਰ ਸੀ ਇਹਦਾ ਟੈਂਕਰ ਸਪੈਸ਼ਲ ਦੇ ਵਾਸਤੇ ਬਣਾ ਕੇ ਹਟਾਉਂਦੇ ਸੀ ਵਸੇ ਵਸੇ ਸਪੈਸ਼ਲ ਕਿਸੇ ਵਾਸਤੇ ਬਣਾ ਕੇ ਉਹਦੇ ਵਿੱਚ ਖਾਣੇ ਬਣਾਏ ਗਏ ਲੇਕਿਨ 15 ਚੱਲੇ ਵੀ ਤੇਲ ਲੈ ਕੇ ਜਾ ਰਹੇ ਸੀ ਅਸਲ ਜਿਹੜਾ ਟੈਂਕਰ ਸੀ ਉਹ ਉਹਦੇ ਖਾਤਮਾ ਮਾਮਲਾ ਰੱਜਣਾ ਚਾਹੀਦਾ ਹੈ ਸਰ ਜੀ ਉਹ ਵੀ ਕਰਨਗੇ ਤੇ ਇਹਦੇ ਕੋਲ ਪੁਸ਼ਕਿਸ਼ ਪਰ ਤਾਲ ਕਰਨ ਸਾਰਾ ਕੁਝ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਜੋਗੇ ਸਾਰਿਆਂ ਨੂੰ ਰੱਸ਼ਟ ਕੀਤਾ ਜਾਵੇ ਤੇ ਤੇਲ ਸਪਲਾਈ ਕਰਦਾ ਵੀ ਹੈ ਕਿ ਜਸ ਇਸੇ ਵਾਸਤੇ ਬਣਾ ਰਹੇ ਨੇ ਨਹੀਂ ਸਰ ਐਸ ना, ना थी थी। पूरा टाइम पूरा मैच पार्टिसिपेशन दी थी सर ये डाटा वगैरह ये ग्रो वाला कितने में है सर क्योंकि आज होने असली थोड़ी देर पहले फड़ा सारा पूरा वेरीफाई करेंगे ਤੇ ਇਸ ਵਾਰ ਫਿਰ ਤੁਹਾਨੂੰ ਸੂਚਿਤ ਕਰਾਂਗੇ ਜਿੱਦਾਂ ਖਾਣੇ ਬਣਾਏ ਗਏ ਆ ਸਾਫ਼ ਤੌਰ ਤੇ ਜਾਹਰ ਕੀ ਹੈ ਮਤਲਬ ਪਹਿਲੇ ਵੀ ਕਰਦੇ ਹੋਣਗੇ ਕਿਉਂਕਿ ਇਸੇ ਕੰਮ ਲਈ ਬਣਾਏ ਗਏ ਤਾਂ ਕਰਦੇ ਹੁਣ ਤੇ ਆਇਆ ਕੋਈ ਸਾਹਮਣੇ ਕਿ ਪਹਿਲੇ ਕੁਝ ਕੀਤਾ ਨਹੀਂ ਨਹੀਂ ਤੇ ਪਾਹੀ ਬਰੀਕੀ ਨਾਲ ਪੁੱਛੋ ਕੁਝ ਨਹੀਂ ਬਰੀਕੀ ਨਾਲ ਪੁੱਛੋ ਕਰਕੇ ਸਾਰਾ ਜਿਹੜਾ ਮਾਮਲਾ ਆਪ ਜੀ ਦੇ ਨੋਟਿਸ ਲਈ ਲੈ ਜਾ ਦੇਗੇ ਰਹਿਣ ਵਾਲਾ ਕਿੱਥੋਂ ਦਾ ਡਰਾਈਵਰ ਇਹ ਡਰਾਈਵਰ ਚਾਰਪਾ ਦਾ ਹੈ